ਕੀ ਸ਼੍ਰੋਮਣੀ ਅਕਾਲੀ ਦਲ ਮੁੜ ਕਦੇ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਪਾਏਗਾ? ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਵੱਡਾ ਸਵਾਲ। ਜਦੋਂ ਮੈਂ ਇਸ ਮੁੱਦੇ ਤੇ ਆਪਣੇ ਦਰਸ਼ਕਾਂ ਨਾਲ ਗੱਲ ਕਰ ਰਿਹਾ ਤਾਂ ਟਕਸਾਲੀ ਅਕਾਲੀ ਪਰਿਵਾਰ ਨਿਰਮਲ ਸਿੰਘ ਕਾਹਲੋਂ ਕੈਬਨਿਟ ਮੰਤਰੀ ਰਹੇ, ਐਮਐਲਏ ਰਹੇ, ਪੰਜਾਬ ਵਿਧਾਨ ਸਭਾ ਦੇ ਸਪੀਕਰ ਰਹੇ। ਉਹਨਾਂ ਦਾ ਬੇਟਾ ਰਵੀ ਕਰਨ ਕਾਹਲੋਂ ਅਕਾਲੀ ਦਲ ਦਾ ਸਰਗਰਮ ਆਗੂ, ਜ਼ਿੰਮੇਵਾਰੀਆਂ ਨਿਭਾਉਣ ਵਾਲਾ ਨੇਤਾ, ਅੱਜ ਉਸ ਨੇ ਆਪਣੇ ਸਾਥੀਆਂ ਨਾਲ ਭਾਜਪਾ ਦਾ ਪੱਲਾ ਫੜ ਲਿਆ। ਸੁਨੀਲ ਜਾਖੜ, ਮਨਜਿੰਦਰ ਸਿਰਸਾ ਤੇ ਹੋਰ ਕਈ ਜਿਹੜੇ ਭਾਜਪਾ ਦੇ ਆਗੂ ਹੈ, ਉਹਨਾਂ ਨੇ ਜੀ ਆਇਆਂ ਕਿਹਾ ਤੇ ਜੁਆਇਨ ਕਰਵਾਇਆ। ਇਹਨਾਂ ਦਿਨਾਂ 'ਚ ਪਹਿਲਾ ਟਕਸਾਲੀ ਅਕਾਲੀ ਪਰਿਵਾਰ ਨਹੀਂ ਹੈ। ਇਹ ਤੋਂ ਕੁਝ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਲਗਾਤਾਰ ਜ਼ਿਕਰ ਕਰਦੇ ਰਹੇ ਹਾਂ ਮਾਲਵੇ ਦੇ ਕੱਦਾਵਰ ਆਗੂ ਸਿਕੰਦਰ ਸਿੰਘ ਮਲੂਕਾ, ਉਹਨਾਂ ਦਾ ਪਰਿਵਾਰ ਪਰਮਪਾਲ ਕੌਰ ਮਲੂਕਾ, ਉਹਨਾਂ ਦੀ ਨੂੰਹ ਤੇ ਉਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ ਮਲੂਕਾ, ਇਹ ਜੋੜੀ ਵੀ ਭਾਜਪਾ ਚਲੀ ਗਈ। ਕੇਵਲ ਭਾਜਪਾ 'ਚ ਗਏ ਨਹੀਂ, ਸਗੋਂ ਬਠਿੰਡਾ ਪਾਰਲੀਮੈਂਟ ਹਲਕੇ 'ਚ ਬੀਬਾ ਹਰਸਿਮਰਤ ਦੇ ਖਿਲਾਫ ਡਟ ਕੇ ਮੈਦਾਨ 'ਚ ਚੋਣ ਲੜ ਰਹੇ ਹੈ। ਹੋਰ ਵੀ ਕਈ ਆਗੂ ਹੋਣਗੇ ਅਕਾਲੀ ਦਲ 'ਚੋਂ ਜਿਹੜੇ ਭਾਜਪਾ 'ਚ ਗਏ ਹੋਣਗੇ। ਇੱਕ ਨੇਤਾ ਮਨਜਿੰਦਰ ਸਿਰਸਾ ਭਾਜਪਾ ਦੇ ਜਿਹੜੇ ਕੱਦਾਵਰ ਆਗੂ ਨੇ, ਇਸ ਵੇਲੇ ਸਰਗਰਮ ਨੇਤਾ ਨੇ, ਵੱਖ-ਵੱਖ ਪਾਰਟੀਆਂ ਤੇ ਜਦੋਂ ਹਮਲੇ ਕਰਦੇ ਆ ਤਾਂ ਅਕਾਲੀ ਦਲ ਨੂੰ ਵੀ ਕਦੇ ਨਹੀਂ ਬਖਸ਼ਦੇ। ਅਜਿਹੀਆਂ ਪ੍ਰਤੀਕਿਰਿਆਵਾਂ ਦੇ ਚੱਲਦਿਆਂ ਸਵਾਲ ਇਸ ਕਰਕੇ ਉੱਠ ਰਿਹਾ ਹੈ ਕਿ ਅਕਾਲੀ ਦਲ ਲੰਬਾ ਸਮਾਂ ਸਾਂਝ ਬਣਾ ਕੇ ਰੱਖੀ ਉਸਨੇ ਭਾਜਪਾ ਨਾਲ, ਤੇ ਕਿਸ ਕਦਰ ਭਾਜਪਾ ਅਕਾਲੀ ਦਲ ਨੂੰ ਖੋਰਾ ਲਗਾ ਰਹੀ ਹੈ। ਹੁਣ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕਰ ਰਿਹਾ ਹੈ। ਦੂਜਿਆਂ ਵਿਰੋਧੀ ਧਿਰਾਂ ਦਾ ਅਧਿਕਾਰ ਹੈ, ਹੱਕ ਹੈ ਗੱਲ ਕਰਨ ਦਾ। ਮੁੱਖ ਮੰਤਰੀ Bhagwant Mann ਲਗਾਤਾਰ ਇਹਦੇ ਤੇ ਕਟਾਕਸ਼ ਕਰਦੇ ਰਹਿੰਦੇ ਹੈ ਕਿ ਜੇ ਪੰਜਾਬ ਬਚਾਓ ਯਾਤਰਾ ਦੀ ਗੱਲ ਨਹੀਂ, ਅਕਾਲੀ ਦਲ ਬਚਾਓ ਦੀ ਯਾਤਰਾ ਹੈ। ਖੈਰ, ਮੁੱਖ ਮੰਤਰੀ ਦਾ ਆਪਣਾ ਨਜ਼ਰੀਆ ਹੋ ਸਕਦਾ ਹੈ, ਪਰ ਜਿਸ ਮੈਂ ਮੁੱਦੇ ਤੇ ਗੱਲ ਕਰ ਰਿਹਾ, ਭਾਰਤੀ ਜਨਤਾ ਪਾਰਟੀ ਕੇਂਦਰ 'ਚ ਅਕਾਲੀ ਦਲ ਕੈਬਨਿਟ 'ਚ ਉਹਦੀ ਧਿਰ ਰਿਹਾ, ਬੀਬਾ ਹਰਸਿਮਰਤ ਬਾਦਲ ਕੈਬਨਿਟ ਮੰਤਰੀ ਰਹੇ। ਹੁਣ ਜਦੋਂ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਦਿਆਂ ਤੇ ਕਦੇ ਵੀ ਸਵਾਲ ਉੱਠੇ ਹੈ ਤਾਂ ਕੇਂਦਰ ਵੱਲੋਂ ਹਮੇਸ਼ਾ ਹੀ ਨਕਾਰਾਤਮਕ ਰਵੱਈਆ ਅਪਣਾਇਆ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੱਖਾਂ ਦਸਤਖਤ ਕਰਵਾ ਕੇ ਦਿੱਤੇ, ਬੰਦੀ ਸਿੰਘਾਂ ਦੀ ਰਿਹਾਈ ਲਈ, ਕਿਸੇ ਨੇ ਸੁਣਵਾਈ ਨਹੀਂ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਮਾਮਲਾ ਹੈ, ਲੰਮੇ ਸਮੇਂ ਤੋਂ ਆਮ ਚੋਣਾਂ ਪੈਂਡਿੰਗ ਪਈਆਂ ਐਸਜੀਪੀਸੀ ਦੀਆਂ। ਜੇ ਕਿਸੇ ਸੰਸਥਾ ਦੀਆਂ ਲੰਬੇ ਸਮੇਂ ਲਈ ਚੋਣਾਂ ਨਾ ਕਰਵਾਈਆਂ ਜਾਣ ਤਾਂ ਆਪਣੇ ਆਪ 'ਚ ਇੱਕ ਬਹੁਤ ਵੱਡਾ ਖੋਰਾ ਹੁੰਦਾ, ਕਿਉਂਕਿ ਲੋਕਾਂ ਦੇ ਵਿੱਚ ਇੱਕ ਨਵੀਂ ਰੂਹ, ਨਵੀਂ ਚਰਚਾ, ਨਵੀਂ ਲੀਡਰਸ਼ਿਪ ਆਉਣ ਦਾ ਕੋਈ ਸਕੋਪ ਹੀ ਨਹੀਂ ਰਹਿ ਜਾਂਦਾ। ਲੰਬੇ ਸਮੇਂ ਤੋਂ ਉਹੀ ਪੁਰਾਣੀ ਲੀਡਰਸ਼ਿਪ ਬਦਲ ਬਦਲ ਕੇ, ਉਹੀ ਜਨਰਲ ਹਾਊਸ, ਉਹੀ ਪ੍ਰਧਾਨ, ਉਹੀ ਸਕੱਤਰ ਜਨਰਲ। ਆਖਰ ਕੇਂਦਰ ਨੇ ਕਿਹੜੀ ਗੱਲ ਹੈ ਜਿਹੜੀ ਅਕਾਲੀ ਦਲ ਦੀ ਪ੍ਰਵਾਨ ਕੀਤੀ ਹੈ? ਇਹ ਜ਼ਰੂਰ ਹੈ ਕਿ ਅਕਾਲੀ ਦਲ ਨੇ ਜਦੋਂ ਭਾਜਪਾ ਦਾ ਪੱਲਾ ਛੱਡਿਆ, ਕਿਸਾਨ ਅੰਦੋਲਨ ਸੀ, ਕਿਸਾਨ ਆਗੂ ਵੀ ਲਗਾਤਾਰ ਇਹ ਗੱਲ ਕਰਦੇ ਰਹੇ ਕਿ ਅਕਾਲੀ ਦਲ ਭਾਜਪਾ ਦੀ ਹਮਾਇਤ ਕਰ ਰਿਹਾ ਹੈ, ਉਹਦਾ ਖਮਿਆਜ਼ਾ ਵੀ ਅਕਾਲੀ ਦਲ ਨੂੰ ਭੁਗਤਣਾ ਪਿਆ। ਇਸ ਕਰਕੇ ਭੁਗਤਣਾ ਪਿਆ, ਜੇ ਪਿਛਲੀ ਪੰਜਾਬ ਵਿਧਾਨ ਸਭਾ ਦੀ ਆਪਾਂ ਗੱਲ ਕਰੀਏ ਤਾਂ ਪੰਜਾਬ ਵਿਧਾਨ ਸਭਾ ਜਿਸ ਕਦਰ ਹਾਸ਼ੀਏ ਤੇ ਚਲਿਆ ਗਿਆ ਅਕਾਲੀ ਦਲ, ਕੇਵਲ ਕਿਸਾਨ ਹੀ ਨਹੀਂ, ਦੂਜੀਆਂ ਧਿਰਾਂ ਨੇ ਵੀ ਅਕਾਲੀ ਦਲ ਦਾ ਵਿਰੋਧ ਕੀਤਾ ਡਟ ਕੇ। ਹੁਣ ਜਿਸ ਸਥਿਤੀ ਦੇ ਵਿੱਚ ਆਪਾਂ ਜ਼ਿਕਰ ਕਰ ਰਹੇ ਹਾਂ, ਭਾਜਪਾ ਲਗਾਤਾਰ ਅਕਾਲੀ ਦਲ ਤੇ ਹਮਲੇ ਕਰ ਰਹੀ ਹੈ, ਹਾਸ਼ੀਏ ਤੇ ਜਾਣ ਦੀ ਗੱਲ ਕਰ ਰਹੀ ਹੈ। ਆਪਾਂ ਇਹ ਵੀ ਸਾਰੇ ਜਾਣਦੇ ਹਾਂ ਕਿ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਮੀਡੀਆ ਦੇ ਅੰਦਰ ਲੰਬਾ ਸਮਾਂ ਚਰਚਾ ਰਹੀ ਕਿ ਕਿ ਅਕਾਲੀ ਦਲ ਤੇ ਭਾਜਪਾ ਦੀ ਸਾਂਝ ਹੋਏਗੀ। ਇੱਥੋਂ ਤੱਕ ਵੀ ਗੱਲ ਚਲੀ ਗਈ ਕਿ ਜੇ ਮਾਮਲਾ ਤਾਂ ਸੀਟਾਂ ਦੇ ਲੈਣ ਦੇਣ ਦਾ ਹੈ। ਮੇਰੇ ਵਰਗੇ ਪੱਤਰਕਾਰਾਂ ਨੇ, ਜਰਨਲਿਸਟਾਂ ਨੇ ਕਿਹਾ ਕਿ ਜੀ ਉਹ ਪੰਜ ਸੀਟਾਂ ਮੰਗਦੇ ਆ, ਉਹ ਸੱਤ ਦੇਣ ਨੂੰ ਤਿਆਰ ਹੈ। ਇਦਾਂ ਦੇ ਮੁੱਦਿਆਂ ਤੇ ਚਰਚਾ ਹੁੰਦੀ ਰਹੀ। ਪਰ ਜਿਹੜੇ ਸਵਾਲ ਤੇ ਮੈਂ ਚਰਚਾ ਕਰ ਰਿਹਾ, ਇਹ ਸੀਟਾਂ ਨਾਲੋਂ ਕਿਤੇ ਵੱਡਾ ਸਵਾਲ ਹੈ। ਜਦੋਂ ਅਕਾਲੀ ਦਲ ਦੀ ਹੋਂਦ ਨੂੰ ਚੁਣੌਤੀ ਹੋਏ ਕਿਸੇ ਧਿਰ ਵੱਲੋਂ, ਫਿਰ ਸਵਾਲ ਉੱਠਣਾ ਤਾਂ ਸੁਭਾਵਿਕ ਹੈ ਕਿ ਕੀ ਆਉਣ ਵਾਲੇ ਦਿਨਾਂ ਅੰਦਰ ਫਿਰ ਅਕਾਲੀ ਦਲ ਜਿਹੜਾ ਹੈਗਾ ਭਾਜਪਾ ਨਾਲ ਸਾਂਝ ਪਾਏਗਾ। ਇਹ ਗੱਲ ਕਹਿ ਕੇ ਮੈਂ ਆਪਣੀ ਗੱਲ ਸਮਾਪਤ ਕਰਾਂਗਾ। ਇਹ ਕਿਹਾ ਜਾਂਦਾ ਹੈ ਕਿ ਰਾਜਨੀਤੀ ਦੇ ਅੰਦਰ ਕੋਈ ਕਿਸੇ ਦਾ ਪੱਕਾ ਦੋਸਤ ਨਹੀਂ ਤੇ ਨਾ ਹੀ ਪੱਕਾ ਦੁਸ਼ਮਣ ਹੈ। ਕੀ ਇਹ ਭਾਜਪਾ ਤੇ ਅਕਾਲੀ ਦਲ ਉੱਪਰ ਵੀ ਲਾਗੂ ਹੋਏਗਾ? ਇੰਤਜ਼ਾਰ ਰਹੇਗਾ ਇਸ ਸਵਾਲ ਦੇ ਜਵਾਬ ਦਾ ਵੀ।